ਤੇ ਗਰੀਬ ਬੰਦਾ ਹੁਣ ਕਿੱਥੋਂ ਕਰੇ? ਬਾਈ ਨੇ ਮਸ਼ੀਨਾਂ ਵੇਚ-ਵੇਚ ਕੇ ਜਿੰਨਾ ਹੋ ਸਕਿਆ ਆਪਣਾ ਇਲਾਜ ਕਰਾ ਲਿਆ। ਕੰਮ ਮੰਨ ਕੇ ਚਲੋ ਜਮਾਂ ਠੱਪ ਹੋ ਗਿਆ। ਜਿਹੜਾ ਕੰਮ ਦਾ ਪੁਰਜੇ ਸੀਗੇ ਬਾਈ ਦੇ ਕੋਲੇ, ਮਸ਼ੀਨੀ ਸੰਦ ਸੀਗੇ, ਸਾਰੇ ਵੇਚਤੇ ਬਾਈ, ਤੇ ਹੁਣ ਆ ਕੁਛ ਨਹੀਂ ਬਚਿਆ। ਇੱਥੇ ਦੇਖ ਸਕਦੇ ਹੋ ਤੁਸੀਂ। ਯਾਰ ਹੱਥ ਬੰਨ੍ਹ ਕੇ ਬੇਨਤੀ ਕਰਨੀ ਆ ਤੁਹਾਨੂੰ ਇੱਕ, ਜੇ ਹੋ ਸਕਿਆ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਜਿਹੜੇ ਦਾਨੀ ਸੱਜਣਾ, ਮੈਨੂੰ ਪਤਾ ਉਹਨਾਂ ਨੇ ਮਦਦ ਤਾਂ ਕਰ ਹੀ ਦੇਣੀ ਆ ਬਾਈ। ਆਜੋ ਮੈਂ ਤੁਹਾਨੂੰ ਇੱਕ ਨਾ ਬਹੁਤ ਇਮੋਸ਼ਨਲ ਗੱਲ ਦੱਸਦਾ ਵੀ ਬਾਈ ਦਾ ਕੰਮ ਸੀਗਾ ਲੱਕੜ ਦਾ ਬਾਈ, ਹਨਾ, ਚੋਟੀ ਦਾ ਬਾਈ ਮਿਸਤਰੀ ਸੀਗਾ ਤੇ ਮਜਬੂਰੀਆਂ ਕੀ ਕੀ ਨਹੀਂ ਕਰਾ ਦਿੰਦੀਆਂ ਬੰਦੇ ਤੋਂ। ਬਾਈ ਨੂੰ ਪ੍ਰੋਬਲਮ ਆਈ ਆ, 2 ਸਾਲ ਤੋਂ ਬਾਈ ਕੰਮ ਬਾਈ ਦਾ ਖੜਿਆ ਹੋਇਆ ਹਨਾ। ਬਾਈ ਦੇ ਦੋਵੇਂ ਗੁਰਦੇ ਫੇਲ ਆ ਬਾਈ, ਜਮਾਂ ਖਤਮ ਆ, ਤੇ ਉਹ ਗੁਰਦੇ ਜਿਹੜੇ ਉਹ ਮੰਨ ਕੇ ਚਲੋ ਟਰਾਂਸਪਲਾਂਟ ਹੋਣੇ, ਨਵੇਂ ਪੈਣਗੇ ਬਾਈ ਹਨਾ। ਤੇ ਬਾਕੀ ਹਫ਼ਤੇ ਦੇ ਵਿੱਚ 3 ਦਿਨ ਡਾਇਲਿਸਿਸ ਹੁੰਦੀ ਆ ਤੇ ਜਿਹਦਾ ਖਰਚਾ 6000 ਰੁਪਈਆ ਹਫ਼ਤੇ ਦਾ ਹੁੰਦਾ ਬਾਈ। ਤੇ ਗਰੀਬ ਬੰਦਾ ਹੁਣ ਕਿੱਥੋਂ ਕਰੇ? ਬਾਈ ਨੇ ਮਸ਼ੀਨਾਂ ਵੇਚ-ਵੇਚ ਕੇ ਜਿੰਨਾ ਹੋ ਸਕਿਆ ਆਪਣਾ ਇਲਾਜ ਕਰਾ ਲਿਆ। ਕੰਮ ਮੰਨ ਕੇ ਚਲੋ ਜਮਾਂ ਠੱਪ ਹੋ ਗਿਆ। ਜਿਹੜਾ ਕੰਮ ਦਾ ਪੁਰਜੇ ਸੀਗੇ ਬਾਈ ਦੇ ਕੋਲੇ, ਮਸ਼ੀਨੀ ਸੰਦ ਸੀਗੇ, ਸਾਰੇ ਵੇਚਤੇ ਬਾਈ, ਤੇ ਹੁਣ ਆ ਕੁਛ ਨਹੀਂ ਬਚਿਆ। ਇੱਥੇ ਦੇਖ ਸਕਦੇ ਹੋ ਤੁਸੀਂ। ਤੇ ਬਾਕੀ ਮੈਂ ਤੁਹਾਨੂੰ ਅੱਗੇ ਜਾ ਕੇ ਮਿਲਾਉਂਗਾ ਵੀ, ਤੇ ਬਾਕੀ ਬਾਈਆਂ ਦਾ ਨੰਬਰ ਨੰਬਰ ਵੀ ਦਵਾਂਗੇ। ਤੇ ਬਹੁਤ ਮੰਨ ਕੇ ਚਲੋ ਜੇ ਕਹਿ ਦਈਏ ਵੀ ਗਰੀਬ ਫੈਮਿਲੀ ਦੇ ਵਿੱਚੋਂ ਆ ਬਾਈ, ਤੇ ਬਹੁਤ ਟਾਈਮ ਦਾ ਬਾਈ ਦਾ ਕੰਮ ਖੜਾ। ਤੇ ਸਤਿ ਸ਼੍ਰੀ ਅਕਾਲ ਵੀਰੇ ਸਭ ਤੋਂ ਪਹਿਲਾਂ ਤਾਂ। ਤੇ ਆਹ ਲਾ ਲਿਓ ਵੀਰੇ ਮਾੜਾ ਜਿਹਾ ਇੱਕ ਬੰਦਾ ਤੇ ਦੱਸੀ ਚੱਲਿਓ। ਸਤਿ ਸ਼੍ਰੀ ਅਕਾਲ ਮਾਤਾ ਜੀ। ਪਹਿਲਾਂ ਤਾਂ ਵੀਰੇ ਐਡਰੈਸ ਮਾੜਾ ਜਿਹਾ ਤੁਸੀਂ ਦੱਸ ਦਿਓ ਵੀ ਆਹ ਬਾਈ ਹੋਰੀ ਆ।
ਹਾਂ ਜੀ।
ਤੇ ਐਡਰੈਸ ਦੱਸ ਦਿਓ ਵੀਰੇ, ਕੀ ਆ ਪਿੰਡ ਦਾ ਨਾਂ, ਪਿੰਡ ਕਿਹੜਾ?
ਪਿੰਡ ਦਾ ਨਾਂ ਹਿੰਮਤਪੁਰਾ ਜੀ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਤੇ ਮਾੜਾ ਜਿਹਾ ਦੱਸੋਗੇ ਕਿ ਬਾਈ ਤੋਂ ਪੁੱਛ ਲਈਏ ਵੀ ਬਾਈ ਕੀ ਪ੍ਰੋਬਲਮ ਆਈ ਸੀ ਤੁਹਾਨੂੰ?
ਗੁਰਦਿਆਂ ਦੇ ਵੀਰੇ ਬਲੱਡ ਬਾਹਲਾ ਵੱਧਦਾ ਸੀਗਾ।
ਠੀਕ ਹੈ ਜੀ।
ਉਦੋਂ ਬਾਅਦ ਚ ਗੁਰਦੇ ਫੇਲ ਹੋ ਗਏ। ਅਸੀਂ ਦਵਾਈਆਂ ਦਵੂਈਆਂ ਬਹੁਤ ਲਈਆਂ।
ਜੀ।
ਬਸ ਜਿੰਨਾ ਪੈਸਾ ਧੇਲਾ ਸੀ ਸਾਰਾ ਲਾਤਾ ਆਪਾਂ।
ਜੀ।
ਬਾਅਦ ਚ ਫਿਰ ਸੰਦ ਸੁੰਦ ਵੀ ਵੇਚ ਕੇ, ਰਿਸ਼ਤੇਦਾਰਾਂ ਤੋਂ ਵੀ ਫੜੇ ਪੈਸੇ।
ਅੱਛਾ।
ਹੋਰ ਆਂਢ ਗੁਆਂਢ ਨੇ ਵੀ ਦਿੱਤੇ, ਐਵੇਂ ਕਹਿ ਦਈਏ, ਹਨਾ।
ਜੀ, ਜੀ, ਜੀ।
ਤੇ ਹੁਣ ਉਹ ਕਹਿੰਦੇ ਟਰਾਂਸਪਲਾਂਟ, ਕਿਡਨੀ ਚੇਂਜ ਕਰਾਓ।
ਜੀ।
ਹਾਂਜੀ।
ਬਈ ਜਿੰਨਾ ਆਪਦੇ ਵੱਲੋਂ ਜ਼ੋਰ ਲਾਉਣਾ ਸੀ ਓਨਾ ਲਾਤਾ।
ਹਾਂਜੀ, ਕਿਉਂ ਹੁਣ ਖਰਚੇ ਤੋਂ ਵੀ ਔਖੇ ਆ, ਠੀਕ ਆ ਨਾ?
ਜੀ, ਜੀ।
ਤੁਹਾਨੂੰ ਪਤਾ ਹੀ ਹੈ ਮਹਿੰਗਾਈ ਹੈਗੀ ਆ, ਹੁਣ ਕਰੀਏ ਕੀ?
ਜੀ, ਉਹ ਜਿਹੜਾ ਡਾਇਲਿਸਿਸ ਕਰਾਉਣੇ, ਉਹ ਕਿੰਨੇ ਦਾ ਖਰਚਾ ਆਉਂਦਾ ਹਫ਼ਤੇ ਦਾ ਜੀ?
ਡਾਇਲਸ ਵੀਰੇ ਹੋ ਹੀ ਜਾਂਦਾ, ਮੰਨ ਕੇ ਚੱਲੋ ਵੀ 1000-1100 ਰੁਪਏ ਤਾਂ ਪੱਕਾ ਹੀ ਆ ਇੱਕ ਡਾਇਲਸ ਤੇ।
ਇੱਕ ਡਾਇਲਿਸਿਸ ਤੇ?
ਹਾਂਜੀ।
ਤਿੰਨ ਚਾਰ ਡਾਇਲਿਸਿਸ ਹੋ ਜਾਂਦੀਆਂ।
ਤਿੰਨ ਡਾਇਲਸਾਂ ਹਫ਼ਤੇ ਦੀਆਂ ਹੁੰਦੀਆਂ ਜੀ। ਹਾਂਜੀ।
ਤੇ ਬਈ ਆਹ ਦੇਖੋ ਤੁਸੀਂ, ਹੁਣ ਗਰੀਬ ਬੰਦਾ ਕਿੱਥੋਂ ਕਿੱਥੋਂ ਰੁਪਈਏ ਲਿਆ ਕੇ ਲਾਵੇ ਨਾ। ਜਿੰਨੇ ਕੁ ਸੀਗੇ ਬਾਈ ਦੇ ਕੋਲ, ਜਿੰਨੇ ਕੁ ਮੰਨ ਕੇ ਚਲੋ ਹੋਏ ਹਨਾ, ਓਨੇ ਕੁ ਲਾਤੇ, ਆਂਢ ਗੁਆਂਢ ਨੇ ਵੀ ਲਾਤੇ, ਰਿਸ਼ਤੇਦਾਰਾਂ ਨੇ ਵੀ ਲਾਤੇ, ਪਰ ਹੁਣ ਡਾਕਟਰ ਨੇ ਇਹ ਗੱਲ ਕਹਿਤੀ ਆ ਵੀ ਨਵੇਂ ਪੈਣਗੇ ਨਾ ਜੀ ਕੋਲ। ਠੀਕ ਹੈ ਜੀ। ਤੇ ਬਾਈ ਹੁਣ ਹੈਲਪ ਕਰਨੀ ਆ ਤੁਸੀਂ, ਤੇ ਨੰਬਰ ਬਾਈਆਂ ਦਾ ਪਾਵਾਂਗੇ, ਤੇ ਆਹ ਬਾਈ ਪਿੰਡ ਵਾਲੇ ਬੈਠੇ ਆ, ਤੇ ਬਾਕੀ ਬਾਈਆਂ ਤੋਂ ਹੀ ਪੁੱਛ ਲੈਣਾ। ਬਾਈ ਦੱਸਿਓ ਮਾੜਾ ਜਿਹਾ ਨਾ।
ਅਸੀਂ ਵੀਰੇ ਅਨਮੋਲ ਕੋਲੇ ਵੀ ਗਏ ਸੀਗੇ, ਉਹਨੇ ਡਾਕਟਰ ਦਾ ਨੰਬਰ ਵੀ ਦਿੱਤਾ, ਵੀਰਾ ਵੀ ਜਾ ਕੇ ਆਇਆ ਚੰਡੀਗੜ੍ਹ ਵੀ।
ਜੀ, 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 ਜੀ।
ਹੱਲ ਵੀਰੇ ਯਾਰ ਕੋਈ ਹੋ ਨਹੀਂ ਰਿਹਾ। ਬਾਈ ਕੋਲੇ ਹੁਣ ਕਿਰਾਇਆ ਵੀ ਚਾਹੀਦਾ, ਹੋਰ ਆਉਣ ਜਾਣ, ਘਰ ਦੇ ਖਰਚੇ ਵੀ ਆ।
ਜੀ, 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 ਜੀ।
ਜਿੰਨੇ ਕੋਸ਼ਿਸ਼ ਕਰ ਰਹੇ ਆ ਸਾਰੇ ਯਾਰ ਦੋਸਤ ਮਿਲ ਕੇ, ਜਿਹੜੇ ਕੋਈ ਬਾਹਰੋਂ NRI ਆਏ ਵੇ ਨੇ।
ਜੀ।
ਕਾਫੀ ਇੱਕ ਦੋ, ਬਾਹਲਾ ਤਾਂ ਨਹੀਂ ਹੋਇਆ, ਇੱਕ ਫਰੈਂਡ ਆ ਹੁਣ ਕਹਿ ਰਿਹਾ ਸੀ 10 ਕੁ ਮਿੰਟ ਤੱਕ ਆਵਾਂਗੇ।
ਜੀ।
ਤੇ ਜਿੰਨਾ ਵੀ ਹੋ ਸਕੇ ਤਾਂ ਹੈਲਪ ਕਰੋ ਯਾਰ, ਮੁੰਡਾ ਰੁਜ਼ਗਾਰ ਜੋ ਵੀ ਸਾਰਾ ਕੁਝ ਬੰਦ ਆ ਯਾਰ ਵੀਰੇ। ਤਿੰਨ ਬੱਚੇ ਆ, ਦੋ ਕੁੜੀਆਂ ਬਾਈ ਦੇ।
ਜੀ, ਜੀ।
ਪੜ੍ਹਾਈ ਲਿਖਾਈ ਦਾ, ਹੋਰ ਘਰ ਦਾ ਖਰਚਾ।
ਜੀ।
ਹੁਣ ਜਮਾਂ ਹੀ ਵੀਰਾ ਮੰਜੇ ਤੇ ਬੈਠਣ ਵਾਲੀ ਗੱਲ ਹੀ ਆ।
ਜੀ ਜੀ ਜੀ। ਬਾਕੀ ਮਾਤਾ ਜੀ ਨਾਲ ਗੱਲਬਾਤ ਕਰਾਉਣਾ। ਸਤਿ ਸ਼੍ਰੀ ਅਕਾਲ ਜੀ।
ਹਾਂਜੀ।
ਮਾਤਾ ਜੀ, ਕੀ ਕਹਿਣਾ ਚਾਹੋਗੇ ਤੁਸੀਂ ਵੀ ਲੋਕਾਂ ਨੂੰ?
ਅਸੀਂ ਇਹ ਚਾਹੁੰਨਾ ਚਾਹੀਦਾ ਵੀ ਇਹਨਾਂ ਦਾ ਇਲਾਜ ਹੋਣਾ ਚਾਹੀਦਾ।
ਜੀ।
ਹਾਂਜੀ, ਹੁਣ ਅਸੀਂ ਤਾਂ ਹੰਭ ਗਏ, ਰਿਸ਼ਤੇਦਾਰ ਸਾਰੇ ਇਲਾਜ ਕਰਾ ਕਰਾ ਹੰਭ ਗਏ, ਬਹੁਤ ਪੈਸਾ ਲਾਇਆ ਅਤੇ ਆਰਾਮ ਨਹੀਂ ਆਇਆ ਗਾ।
ਜੀ ਜੀ। ਅੱਛਾ, ਆਰਾਮ ਨਹੀਂ ਆਇਆ।
ਹਾਂ, ਹੁਣ ਉਹ ਕਹਿੰਦੇ ਤੁਸੀਂ ਗੁਰਦੇ ਪਵਾਓ।
ਜੀ ਜੀ।
ਹਾਂਜੀ।
ਆਪਾਂ ਬਈ ਹੋਰ ਵੀ ਮੰਨ ਕੇ ਚਲੋ ਡੇਲੀ ਦਾ ਆਪਾਂ ਖਰਚਾ ਕਰ ਹੀ ਦਿੰਦੇ ਆ ਯਾਰ, ਕਿਤੇ ਨਾ ਵੀ 2-3 ਦਿਨ ਜੇ ਤੁਸੀਂ ਪੈਸੇ ਨਾ ਖਰਚੋਗੇ, ਇਹਨਾਂ ਨੂੰ ਦੇ ਦੋਗੇ ਨਾ, ਤੇ ਤੁਹਾਡਾ ਵੀ ਬਹੁਤ ਵੱਡੀ ਸੇਵਾ ਗਿਣੀ ਜਾਊਗੀ। ਤੇ ਹੁਣ ਬਾਈਆਂ ਦੇ ਨੰਬਰ ਆ ਜਿਹੜੇ ਮੈਂ ਸਕੈਨਰ ਪਾ ਦੂੰਗਾ ਜੀ ਗੂਗਲ ਪੇ ਤੇ, ਜੇ ਕਿਸੇ ਨੇ ਬਾਹਰੋਂ ਪੈਸੇ ਟ੍ਰਾਂਸਫਰ ਕਰਨੇ ਆ ਤਾਂ ਅਕਾਊਂਟ ਨੰਬਰ, IFSC code ਸਾਰਾ ਕੁਝ ਮੈਂ ਡਿਟੇਲ ਪਾ ਦੂੰਗਾ, ਡਿਸਕ੍ਰਿਪਸ਼ਨ ਦੇ ਵਿੱਚ ਵੀ ਪਾ ਦੂੰਗਾ ਤੇ ਉੱਤੇ ਵੀ ਲਿਖ ਦੂੰਗਾ, ਤੇ ਜਰੂਰ ਹੈਲਪ ਕਰਿਓ ਬਾਈ ਸਾਰੇ। ਧੰਨਵਾਦ।